ਔਰ ਇਹ ਗੱਲ ਕੀਤੀ ਸੀ ਕਿ 1974 ਦੀ ਹੜਤਾਲ ਦੇ ਵਿੱਚ ਜੋ ਤਸ਼ੱਦਦ ਉਸ ਸਮੇਂ ਦੀ ਪੰਜਾਬ ਦੀ ਸਰਕਾਰ ਨੇ ਮੁਲਾਜ਼ਮਾਂ ਤੇ ਕੀਤਾ ਸੀ, ਉਹ ਜਿਹੜੀਆਂ ਸਾਰੀਆਂ ਗੱਲਾਂ ਜਿਹੜੀਆਂ ਹੁਣ ਝੂਠੀਆਂ ਪੈ ਰਹੀਆਂ। ਉਸ ਸਮੇਂ ਸਾਡੇ ਜਿਹੜੇ ਵੱਡੇ ਲੀਡਰ ਸੀ, ਜਿਨ੍ਹਾਂ ਨੂੰ ਅੰਮ੍ਰਿਤਸਰ ਵਰਗੇ ਇੰਟਰੋਗੇਸ਼ਨ ਸੈਂਟਰਾਂ ਦੇ ਵਿੱਚ ਮੁਲਾਜ਼ਮਾਂ ਨੂੰ ਜਿਹੜਾ ਸੀ ਉਹ ਇੰਟਰੋਗੇਟ ਕੀਤਾ ਸੀ। ਇਹਦੇ ਨਾਲ ਨਾਲ ਸਾਥੀਓ, ਹਾਲਾਤ ਇਹ ਨੇ, ਅਸੀਂ ਪਹਿਲੀ ਤਰੀਕ ਤੋਂ ਭੁੱਖ ਹੜਤਾਲ ਜਿਹੜੀ ਆ ਉਹਦਾ ਆਰੰਭ ਕੀਤਾ ਸੀ। ਸਮੁੱਚੀਆਂ ਜਥੇਬੰਦੀਆਂ ਦੇ ਮੁੱਖ ਅਹੁਦੇਦਾਰਾਂ ਨੇ ਉਹ ਭੁੱਖ ਹੜਤਾਲ ਜਿਹੜੀ ਸੀ ਸ਼ੁਰੂ ਕੀਤੀ। ਉਸ ਤੋਂ ਬਾਅਦ ਲਗਾਤਾਰ ਸਾਡਾ ਇਹ ਕਾਫਲਾ ਵਧਦਾ ਜਾ ਰਿਹਾ। ਸਾਡਾ ਸਿਧਾਂਤ ਸੀ ਕਿ ਅਸੀਂ 11 ਸਾਥੀਆਂ ਨੂੰ ਭੁੱਖ ਹੜਤਾਲ ਦੇ ਪੰਡਾਲ ਦੇ ਵਿੱਚ ਪਾਉਣਾ। ਸਾਡੇ ਸਾਥੀਆਂ ਦੇ ਵਿੱਚ ਉਤਸ਼ਾਹ ਜ਼ਿਆਦਾ ਸੀ, ਪਰ ਕੁਝ ਨਿਯਮਤ ਤੌਰ ਤੇ ਫੈਸਲਾ ਕੀਤਾ ਸੀ ਕਿ ਅਸੀਂ 11 ਸਾਥੀਆਂ ਨੂੰ ਭੁੱਖ ਹੜਤਾਲ ਕਰਾਵਾਂਗੇ। ਇਸ ਦੇ ਨਾਲ ਆਪਾਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਜਿਹੜਾ ਸਰਹੱਦੀ ਸੂਬਾ ਹੈ। ਗੱਲ ਸਾਥੀਓ ਇਹ ਹੈ ਕਿ ਅਸੀਂ ਲੋਕਾਂ ਨੇ 2022 ਦੇ ਵਿੱਚ ਇਹ ਸਰਕਾਰ ਚੁਣੀ ਸੀ, ਜਿਹੜੀ ਸਰਕਾਰ ਪੰਜਾਬ ਦੇ ਵਿੱਚ ਰਾਜ ਕਰਦੀ ਹੈ। ਇਹ ਸਰਕਾਰ ਨੇ ਬਹੁਤ ਲੋਕਾਂ ਦੇ ਨਾਲ ਲਾਰੇ ਲਾਏ, ਮੁਲਾਜ਼ਮਾਂ ਦੇ ਨਾਲ ਵੀ ਲਾਰੇ ਲਾਏ ਔਰ ਮੁਲਾਜ਼ਮਾਂ ਨੂੰ ਇਹ ਗੱਲ ਕਹੀ ਕਿ 100 ਦਿਨਾਂ ਦੇ ਵਿੱਚ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਨਾਂਗੇ, ਪੇ ਕਮਿਸ਼ਨ ਦੀ ਰਿਪੋਰਟ ਉਹ ਜਾਰੀ ਕਰਾਂਗੇ ਔਰ ਜਿਹੜੇ ਸਾਡੇ ਕੱਚੇ ਸਾਥੀ ਆ ਪਿਛਲੇ 10-10 ਸਾਲਾਂ ਤੋਂ, 15-15 ਸਾਲਾਂ ਤੋਂ, ਉਹਨਾਂ ਨੂੰ ਅਸੀਂ ਸਰਕਾਰੀ ਰੈਗੂਲਰ ਨੌਕਰੀ ਦਿਆਂਗੇ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਉਹ ਸਾਡਾ ਮੁੱਖ ਮੰਤਰੀ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਕਮੇਡੀਅਨ ਸੀ ਔਰ ਕਮੇਡੀ ਕਰਦਾ ਰਿਹਾ, ਉਹਨੇ ਉਹ ਕਮੇਡੀ ਦੇ ਤੌਰ ਤੇ ਸਾਰੇ ਇਹ ਲਾਰੇ ਲਾਏ ਸੀ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਭਗਤ ਸਿੰਘ ਦੀ ਪੱਗ ਜਿਹੜੀ ਉਹ ਬੰਨ੍ਹ ਕੇ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਜਜ਼ਬਾਤ ਜਿਹੜੇ ਆ ਉਹ ਕੈਚ ਕੀਤੇ। ਤੇ ਸਾਡੇ ਵੀ ਲੋਕ ਛੇਤੀ ਜਿਹੜੇ ਆ ਉਹ ਵੇਗ 'ਚ ਰੁਲ ਜਾਂਦੇ ਆ, ਵੇਗ 'ਚ ਵਹਿ ਜਾਂਦੇ ਆ।
ਉਹਨਾਂ ਨੇ ਇਹ ਨਹੀਂ ਵੇਖਿਆ, ਉਹਨਾਂ ਨੇ ਆਪੋਜੀਸ਼ਨ ਜਿਹੜੀ ਸੀ, ਆਪੋਜੀਸ਼ਨ ਜਿਹੜੀ ਜੇ ਤਕੜੀ ਹੋਏਗੀ, ਸਰਕਾਰ ਤੇ ਦਬਾਅ ਹੋਏਗਾ। ਉਹਨਾਂ ਨੇ ਆਪੋਜੀਸ਼ਨ ਮਾਂਜਤੀ। ਸਮੁੱਚੇ ਜਿਹੜੀ ਹਾਊਸ ਦੀ ਆਪੋਜੀਸ਼ਨ ਹੈ, ਉਹ 18 ਕੁ ਐਮਐਲਏ ਕਾਂਗਰਸੀ ਦੇ ਕਾਂਗਰਸ ਦੇ ਹੈ, ਤਿੰਨ ਜਿਹੜੇ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੀ, ਇੱਕ ਅੱਧਾ ਬਹੁਤ ਬਸਪਾ ਦਾ ਸੀ। ਔਰ ਫਿਰ ਇਹਨਾਂ ਨੇ ਉਹੀ ਫਾਰਮੂਲਾ ਅਡਾਪਟ ਕੀਤਾ। ਅੱਜ ਵੀ ਪੰਜਾਬ ਦੀ ਸਰਕਾਰ ਜਿਹੜੀ ਇਸ ਵੇਲੇ ਰਾਜ ਕਰਦੀ ਹੈ ਇੱਥੇ, ਆਪਣਾ ਕੈਂਡੀਡੇਟ ਕਿਸੇ ਵੀ ਜਿਮਨੀ ਚੋਣ ਦੇ ਵਿੱਚ ਉਹਨਾਂ ਨਹੀਂ ਦਿੱਤਾ। ਕਦੀ ਉਹਨਾਂ ਨੇ ਕਾਂਗਰਸ ਦਾ ਕੈਂਡੀਡੇਟ ਉਹਨੂੰ ਪਲੋਸ ਕੇ ਆਪਣੀ ਪਾਰਟੀ 'ਚ ਲਿਆਂਦਾ ਤੇ ਫਿਰ ਉਹਨੂੰ ਟਿਕਟ ਦਿੱਤੀ। ਇਸੇ ਤਰ੍ਹਾਂ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਤਿੰਨ ਵਾਰੀ ਦਾ ਐਮਐਲਏ ਜਿਹੜਾ ਹਰਮੀਤ ਸੰਧੂ ਹੁਣ ਬਣਿਆ, ਉਹ ਅਕਾਲੀ ਦਲ ਦੇ ਉੱਤੇ ਜਿਹੜੀ ਸੀ ਉਹ ਸੀਟ ਤੇ ਜਿੱਤਿਆ ਸੀ, ਪਰ ਇੱਕ ਵਾਰੀ ਹਾਰ ਗਿਆ। ਪਰ ਉਹ ਹਾਲਾਤ ਇਹ ਬਣ ਗਏ, ਉਹਨਾਂ ਨੇ ਸਰਵੇ ਕਰਾਇਆ, ਜਿਹੜਾ ਉੱਥੋਂ ਦਾ ਐਮਐਲਏ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਨਾਮੁਰਾਦ ਬਿਮਾਰੀ ਦੇ ਨਾਲ ਉਹ ਵਿਚਾਰਾ ਇਸ ਦੁਨੀਆ ਤੋਂ ਰੁਖਸਤ ਹੋਇਆ। ਉਹਦੀ ਥਾਂ ਤੇ ਬੰਦਾ ਆਪਣਾ ਨਹੀਂ ਖਿਲਾਰਿਆ ਵੀ ਜੇ ਤੁਸੀਂ 4 ਸਾਲ ਦੇ ਵਿੱਚ ਲੋਕਾਂ ਦੇ ਕੰਮ ਕੀਤੇ ਹੋ, ਪੰਜਾਬ ਦੇ ਲੋਕਾਂ ਦੇ ਕੰਮ ਕੀਤੇ, ਮੁਲਾਜ਼ਮਾਂ ਨੂੰ ਕੁਝ ਦਿੱਤਾ, ਤਾਂ ਫਿਰ ਤੁਸੀਂ ਆਪਣਾ ਕੈਂਡੀਡੇਟ ਖਿਲਾਰੋ। ਉਹ ਕੈਂਡੀਡੇਟ ਖਿਲਾਰਿਆ ਉਹ ਜਿਹਦੇ ਤੇ ਵੱਖ-ਵੱਖ ਤਰ੍ਹਾਂ ਦੇ ਦੋਸ਼ ਲੱਗਦੇ ਸੀ, ਜਿਹੜੇ ਇਹਨਾਂ ਦੀਆਂ ਉਸ ਸਮੇਂ ਦਰਮਿਆਨ ਜਿਹੜੀਆਂ ਵੀਡੀਓ ਭਗਵੰਤ ਮਾਨ ਨੇ ਪਾਈਆਂ ਸੀ, ਉਹ ਵੀਡੀਓ ਵੇਖੀ ਤਾਂ ਦੋਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਇਸ ਕਰਕੇ ਸਾਥੀਓ, ਮੈਂ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਵੋਟਾਂ ਨੇੜੇ ਆ ਜਾਣੀਆਂ, ਆਪਣੇ ਦਿਮਾਗ ਨੂੰ ਥੋੜਾ ਜਿਹਾ ਬੈਲੈਂਸ ਰੱਖਿਆ ਕਰੋ ਵੀ ਉਹ ਵੇਖ ਤੇ ਲਓ ਵੀ ਪਹਿਲਾਂ ਜਿਹਨਾਂ ਨੂੰ ਹੁਣ ਵੋਟਾਂ ਪਈਆਂ ਉਹਨਾਂ ਨੇ ਕੀ ਕੀਤਾ, ਜਦੋਂ ਪਹਿਲਾਂ ਨੇ ਪਾਈਆਂ ਸੀ ਉਹਨਾਂ ਨੂੰ ਕੀ ਕੀਤਾ। ਪਰ ਅਸੀਂ ਬੈਲੈਂਸ ਨਹੀਂ ਰੱਖਦੇ, ਅਸੀਂ ਬੈਲੈਂਸ ਤੋਂ ਅਨਬੈਲੈਂਸ ਹੋ ਜਾਂਦੇ ਆ। ਇਹੀ ਕਾਰਨ ਹੈ ਕਿ ਪੰਜਾਬ ਦੀ ਸਮੁੱਚੀ ਜਿਹੜੀ ਮੁਲਾਜ਼ਮ ਲਹਿਰ ਹੈ, ਇਸ ਵੇਲੇ ਵੀ ਜਿਹੜੀ ਆ ਉਹ ਇਸੇ ਕਰਕੇ ਕੁੱਟ ਖਾ ਰਹੀ ਹੈ ਕਿ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਕਿ ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ, ਤੇ ਅਸੀਂ ਫੇਰ ਵੀ ਅੰਦਰ ਛਿਪ ਕੇ, ਲੁਕ ਛਿਪ ਕੇ ਇਹ ਸਰਕਾਰ ਦੀਆਂ ਜਿਹੜੀਆਂ ਮਦਦ ਕਰਦੇ ਆ। ਅੱਜ ਜਿਮਨੀ ਚੋਣਾਂ ਹੋਈਆਂ, ਪੰਜਾਬ ਦੀ ਪੰਚਾਇਤੀ ਚੋਣਾਂ, ਇਹਨੂੰ ਚੋਣਾਂ ਨਹੀਂ ਕਿਹਾ ਜਾ ਸਕਦਾ, ਇਹਨਾਂ ਚੋਣਾਂ ਨੂੰ ਹਾਈਜੈਕ ਕਿਹਾ ਜਾ ਸਕਦਾ ਵੀ ਸਰਕਾਰ ਨੇ ਚੋਣਾਂ ਹਾਈਜੈਕ ਕੀਤੀਆਂ। ਜਿੱਥੇ ਲੋਕ ਲੜੇ, ਉੱਥੇ ਚੋਣਾਂ ਪਈਆਂ, ਉੱਥੇ ਸਰਕਾਰ ਨੂੰ ਮੂੰਹ ਦਿਖਾਣੀ ਪਈ। ਸੋ ਇਸ ਕਰਕੇ ਸਾਥੀਓ, ਜਿਹੜਾ ਇਹ ਵੱਡਾ ਦਰਬਾਰ ਸਾਹਮਣੇ ਹੈ, ਜਿਹੜਾ ਸਾਡੇ ਪੁਰਖਿਆਂ ਦੇ ਵੱਲੋਂ ਵਸਾਇਆ ਸੀ, ਇਸ ਦਰਬਾਰ ਨੂੰ ਜਿੰਦਾ ਰੱਖਣ ਲਈ, ਇਸ ਮਹਿਕਮੇ ਨੂੰ ਜਿੰਦਾ ਰੱਖਣ ਲਈ ਸਾਨੂੰ ਸਿਰੜ ਦੀ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਹੈ। ਸਾਡੀ ਜਥੇਬੰਦੀ ਨੇ ਜੋ ਸਾਂਝੇ ਤੌਰ ਤੇ ਇੱਕ ਸਾਂਝਾ ਥੜਾ ਬਣਿਆ, ਉਹਨਾਂ ਨੇ ਪਿਛਲੇ ਸਮੇਂ 'ਚ ਫੈਸਲਾ ਕੀਤਾ ਵੀ 1 ਤੋਂ ਲੈ ਕੇ 9 ਤੱਕ ਭੁੱਖ ਹੜਤਾਲ ਕਰਾਂਗੇ। 16 ਤਰੀਕ ਨੂੰ ਸਮੁੱਚੇ ਭਾਰਤ ਦੇ ਵਿੱਚ ਜੋ ਦੇਸ਼ ਦੇ ਵਿੱਚ ਕੇਂਦਰ ਦੀ ਸਰਕਾਰ ਰਾਜ ਕਰਦੀ ਹੈ, ਮੋਦੀ ਦੀ ਸਰਕਾਰ, ਜਿਹੜੀ ਕਹਿੰਦੇ, ਜਿਹੜੇ ਕੁਝ ਲੋਕ ਇਹ ਮਹਿਸੂਸ ਕਰਦੇ ਵੀ ਇਹ 500 ਸਾਲ ਬਾਅਦ ਰਾਮ ਰਾਜ ਆਇਆ, ਉਸ ਰਾਮ ਰਾਜ ਨੇ ਅਨੇਕਾਂ ਕਾਨੂੰਨ ਜਿਹੜੇ ਆ ਉਹ ਪੰਜਾਬ, ਜਿਹੜੇ ਸਮੁੱਚੇ ਹਿੰਦੁਸਤਾਨ ਦੇ ਮੁਲਾਜ਼ਮਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਪਾਸ ਕੀਤੇ ਆ। ਸੋ ਉਹ ਸਰਕਾਰ ਵੀ, ਉਹਦੇ ਖਿਲਾਫ ਵੀ ਸਾਨੂੰ ਜਿਹੜਾ ਲੜਨਾ ਪੈਣਾ। ਬਿਜਲੀ ਬਿੱਲ 2025, ਜਿਹਦਾ ਸਾਡਾ ਹਊਆ ਜਿਹੜਾ 2003 ਤੋਂ ਚੱਲਦਾ ਆ ਰਿਹਾ, ਉਹਨੂੰ ਪਾਸ ਕਰਨ ਲਈ ਸਰਕਾਰ ਨੇ ਪੂਰਾ ਜ਼ੋਰ ਲਾਇਆ, ਪਰ ਜਦੋਂ ਲੋਕਾਂ ਦਾ ਵਿਰੋਧ ਵੇਖਿਆ, ਉਹ ਬਿੱਲ ਪੈਂਡਿੰਗ ਰੱਖ ਲਿਆ। ਉਹਦੇ ਇਵਜ਼ ਦੇ ਵਿੱਚ ਮਨਰੇਗਾ ਚੱਕ ਦਿੱਤਾ, ਲੇਬਰ ਕੋਡ ਚੱਕ ਦਿੱਤੇ, ਬੀਮਾ ਜਿਹੜਾ ਸੀ ਉਹ 100% ਉਹਦੇ ਵਿੱਚ ਪ੍ਰਾਈਵੇਟੇਸ਼ਨ ਕਰ ਦਿੱਤੀ। ਕਹਿਣ ਦਾ ਮਤਲਬ ਆ ਵੀ ਸਰਕਾਰ ਨੇ ਮੁਲਾਜ਼ਮਾਂ ਦਾ, ਕਿਸਾਨਾਂ ਦਾ ਵਿਰੋਧ ਵੇਖਿਆ ਤੇ ਉਹ ਪੈਂਡਿੰਗ ਬਿੱਲ ਕਰ ਲਿਆ ਤੇ ਤਿੰਨ ਜਿਹੜੇ ਬਿੱਲ ਜਿਹੜੇ ਸੀ ਉਹ ਸਾਡੇ ਲਈ। ਇਸੇ ਤਰ੍ਹਾਂ ਕਿਸਾਨਾਂ ਦੇ ਸੀਡ ਬਿੱਲ ਆ ਜਿਹੜਾ, ਜਿਹੜੇ ਤੁਸੀਂ ਆਪਾਂ ਕਹਿੰਦੇ ਵੀ ਨਿੰਮ ਦੇ ਪੱਤੇ ਖਾ ਲਓ, ਇਹਦੇ ਨਾਲ ਤੁਹਾਡੀਆਂ ਕਈ ਬਿਮਾਰੀਆਂ ਜਿਹੜੀਆਂ ਠੀਕ ਹੋ ਜਾਣਗੀਆਂ। ਪਰ ਜਿਹੜੀ ਸਰਕਾਰ ਨੇ ਸੀਡ ਬਿੱਲ ਲਿਆਂਦਾ, ਉਸ ਸੀਡ ਬਿੱਲ ਦੇ ਵਿੱਚ ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਆਪਣੇ ਤੌਰ ਤੇ ਬੀਜਣ ਦੀ ਆਗਿਆ ਨਹੀਂ। ਕਹਿਣ ਦਾ ਮਤਲਬ ਹੈ ਵੀ ਅਸੀਂ ਫਿਰ 300 ਸਾਲ ਪਹਿਲਾਂ ਅਸੀਂ ਅੰਗਰੇਜ਼ਾਂ ਦੇ ਛਿੱਤਰ ਖਾਧੇ ਸੀ, ਆਜ਼ਾਦ ਹੋਏ, ਭਾਵੇਂ ਕਿ ਪੰਜਾਬ ਬਾਕੀ ਦੇਸ਼ ਨਾਲੋਂ 100 ਸਾਲ ਬਾਅਦ ਗੁਲਾਮ ਹੋਇਆ, ਕਿਉਂਕਿ ਇੱਥੇ ਲੜਨ ਵਾਲੇ ਲੋਕ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਪਰ ਇਸ ਸ਼ਹਿਰ ਦੇ ਜਿਹੜੇ ਉਸ ਸਮੇਂ ਦੇ ਹਾਕਮ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੇ ਉਲਟ ਸੀ ਔਰ ਇਹ ਉਸ ਵੇਲੇ ਵੀ ਅੰਗਰੇਜ਼ਾਂ ਦੇ ਪਿੱਠੂ ਸੀ। ਸੋ ਇਸ ਕਰਕੇ ਸਾਨੂੰ ਜ਼ਿਆਦਾ ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ। ਆਪਣੇ ਸੰਘਰਸ਼ ਦੀ ਪ੍ਰਾਪਤੀ ਲਈ, ਆਪਣੇ ਬੱਚਿਆਂ ਦੇ ਭਵਿੱਖ ਦੀ ਪ੍ਰਾਪਤੀ ਲਈ, ਜਿਵੇਂ ਲੜਕਾ ਕਹਿ ਕੇ ਗਿਆ ਵੀ ਜਿਨ੍ਹਾਂ ਨੇ ਡਿਪਲੋਮਾ ਕੀਤਾ, 1 ਸਾਲ ਦੀ ਅਪ੍ਰੈਂਟਿਸ ਕਰਾਈ ਹੈ, ਇਹ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਨੂੰ ਕਿਹੜੀ ਪੋਸਟ ਤੇ ਲਾਉਣਾ। ਤੁਸੀਂ ਉਹਨਾਂ ਨੂੰ ਅਪ੍ਰੈਂਟਿਸ ਨਹੀਂ ਸੀ ਕਰਾਉਣੀ ਬਣਦੀ ਜੇ ਤੁਸੀਂ ਉਹਨਾਂ ਦੀ ਅਪ੍ਰੈਂਟਿਸ ਜਿਹੜੀ ਹੈ ਵੈਲਿਡ ਨਹੀਂ ਸੀ ਕਰਨੀ। ਸਾਲ-ਸਾਲ ਉਹਨਾਂ ਨੂੰ ਅਪ੍ਰੈਂਟਿਸ ਕਰਾਈ, ਉਸ ਤੋਂ ਬਾਅਦ ਉਹ ਸੜਕ ਤੇ ਤੁਰੇ ਫਿਰਦੇ ਆ। ਪਰਲੇ ਬੰਨੇ ਸਾਡੇ ਸਾਥੀ ਜਿਹੜੇ ਆ, ਉਹ ਮੀਟਰ ਰੀਡਰ ਜਿਹੜੇ ਕੰਟਰੈਕਟ ਦੇ ਆਧਾਰ ਤੇ ਬੈਠੇ ਆ, ਉਹ ਬੈਠੇ ਆ। ਉਹਨਾਂ ਨੂੰ ਲਗੂਣੀਆਂ ਪੈਸੇ ਦੇ ਉੱਤੇ ਤੇ ਪਿਛਲੇ 10-10, 12-12 ਸਾਲ ਤੋਂ ਕੱਚੇ ਤੌਰ ਤੇ ਰੱਖਿਆ। ਜਦੋਂ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਮਹਿਕਮੇ ਵਿੱਚ ਸਥਾਈ ਕੰਮ ਆ, ਅਸਥਾਈ ਕੰਮ ਨਹੀਂ ਹੈ, ਇੱਥੇ ਤੇ ਰੈਗੂਲਰ ਕਾਮੇ ਭਰਤੀ ਕਰਨੇ ਚਾਹੀਦੇ ਆ। ਸੋ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੰਨੀਆਂ ਤੁਹਾਡੇ ਨਾਲ ਬੇਨਤੀਆਂ ਸਾਂਝੀਆਂ ਕਰਦਾ ਤੇ ਆਸ ਕਰਦਾ ਕਿ ਜਿਹੜਾ ਸਾਂਝਾ ਥੜਾ ਜੋ ਸੰਘਰਸ਼ ਦੇਵੇਗਾ, ਉਹ ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਤਾਕਤ ਨਾਲ ਲਾਗੂ ਕਰਾਂਗੇ। ਪਰ ਸਾਥੀਓ, ਇੱਕ ਅਫਸੋਸ ਹੈ, ਜਿਹੜੇ ਸਾਥੀ ਜਿਨ੍ਹਾਂ ਦੇ ਵਾਸਤੇ ਆਪਾਂ ਲੜ ਰਹੇ ਹਾਂ, ਲੜਦੇ ਅਸੀਂ ਆਪਣੇ ਵਾਸਤੇ ਹੀ ਰਹੇ ਹਾਂ। ਸਾਨੂੰ ਖਦਸ਼ਾ ਵੀ ਇਹ ਸਰਕਾਰ ਸਾਡੀ ਪੈਨਸ਼ਨ ਵੀ ਬੰਦ ਕਰ ਦੇਗੀ, ਸਾਨੂੰ ਖਦਸ਼ਾ ਇਹ ਸਰਕਾਰ ਨੌਜਵਾਨਾਂ ਦੀਆਂ ਨੌਕਰੀਆਂ ਵੀ ਖਤਮ ਕਰ ਦੇਗੀ, ਸਾਨੂੰ ਇਹ ਵੀ ਖਦਸ਼ਾ ਵੀ ਇਹ ਜਿਹੜੇ ਸਾਡੇ ਨੌਜਵਾਨ ਆ, ਇਹਨਾਂ ਦੇ ਰੁਜ਼ਗਾਰ ਬੰਦ ਕਰ ਦੇਗੀ। ਇੱਕ ਹੋਰ ਵੀ ਵੱਡੀ ਬਾਤ ਘਾਤਕ ਗੱਲ ਹੈ, ਜਿਵੇਂ ਸਾਥੀ ਹਰਮਨ ਨੇ ਗੱਲ ਕੀਤੀ ਸੀ, ਪੀਸੀਐਸ, ਪੀਪੀਐਸ, ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਅਸੀਂ ਮੰਤਰੀ ਨੂੰ ਠੋਕ ਕੇ ਕਿਹਾ ਸੀ ਕਿ ਜਿਹੜੇ ਤੁਸੀਂ ਨੈਟ, ਜਿਹੜੇ ਟੈਸਟ ਜਿਹੜੇ ਲੈ ਕੇ ਤੁਸੀਂ ਆਲ ਇੰਡੀਆ ਲੈਵਲ ਤੇ ਤੁਸੀਂ ਅਫਸਰ ਭਰਤੀ ਕਰਦੇ ਹੋ, ਉਹਨਾਂ ਅਫਸਰਾਂ ਨੂੰ ਪੰਜਾਬ ਦੇ ਸੱਭਿਆਚਾਰ ਦੇ ਨਾਲ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਕੋਈ ਪਤਾ ਨਹੀਂ, ਪਰ ਤੁਸੀਂ ਲਗਾਤਾਰ ਉਸ ਪੇਪਰ ਦੇ ਰਾਹੀਂ ਕਰ ਰਹੇ ਹੋ। ਜਦੋਂ ਦੂਸਰੇ ਬੰਨੇ ਪੰਜਾਬ ਵੱਖ ਹੋਏ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਉਹ ਆਪਣੇ ਪੱਧਰ ਤੇ ਪੇਪਰ ਲੈ ਕੇ ਬੱਚਿਆਂ ਨੂੰ ਭਰਤੀ ਕਰਦੇ ਸੀ। ਹੁਣ ਇਹ ਸਰਕਾਰ ਨੇ ਇੱਕ ਹੋਰ ਬੜਾ ਖਤਰਨਾਕ ਕਦਮ ਚੁੱਕਿਆ ਹੈ, ਜਿਹੜੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਉਹਦੇ ਰਾਹੀਂ ਗਜ਼ਟਿਡ ਅਫਸਰਾਂ ਦੀਆਂ ਪੋਸਟਾਂ ਕਰਨੀਆਂ।